ਇਸ ਵੀਰ ਨੂੰ ਅਸੀਂ ਅੱਜ ਨਾਲ ਤਾਂ ਵੀਲਚੇਅਰ ਦੇ ਰਹੇ ਹਾਂ, ਨਾਲ ਭੈਣ ਜੀ ਨੂੰ ਰੁਜ਼ਗਾਰ ਵਾਸਤੇ ਨਵੀਂ ਜਿਹੜੀ ਮਸ਼ੀਨ ਆ ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਉਹਨਾਂ ਭੈਣਾਂ ਦੇ ਜਜ਼ਬੇ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀਆਂ ਭੈਣਾਂ ਆਪਣੇ ਪਤੀ ਦੀ ਕਿਸੇ ਪ੍ਰੋਬਲਮ ਤੋਂ ਬਾਅਦ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੀਆਂ ਨੇ। ਚਾਹੁੰਦੇ ਕਿ ਗੁਰੂ ਸਾਹਿਬ ਦੇ ਫਲਸਫੇ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਜੇਕਰ ਜਿੰਨਾ ਹੱਥ ਸਹਿੰਦਾ ਆ, ਕਮ ਸੇ ਕਮ ਤੇਰਾਂ ਮਸ਼ੀਨਾਂ ਜਿਹੜੀਆਂ ਲੋੜਵੰਦ ਭੈਣਾਂ ਦੀਆਂ ਉਹ ਅਡਾਪਟ ਕਰਨ, ਤਾਂ ਕਿ ਅਸੀਂ ਉਹਨਾਂ ਲੋੜਵੰਦ ਭੈਣਾਂ ਨੂੰ ਦੇ ਸਕੀਏ ਜਿਹੜਾ ਆਪਣਾ ਰੁਜ਼ਗਾਰ ਜਿਹੜਾ ਆ ਉਹ ਅਗਾਂਹ ਚਲਾ ਸਕਣ। ਭੈਣਾਂ ਨੂੰ ਵੰਡੀਆਂ ਜਾ ਰਹੀਆਂ ਹਨ ਮਸ਼ੀਨਾਂ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਚੁੱਕੀ ਹੈ ਤੇ ਹੁਣ ਤੱਕ ਤੀਹ ਪੈਂਤੀ ਲੱਖ ਸੰਗਤਾਂ ਤੱਕ ਪਹੁੰਚ ਚੁੱਕੀ ਹੈ। ਅਸਲ 'ਚ ਲੋੜਵੰਦ ਪਰਿਵਾਰ ਕਿਹੜੇ ਹੁੰਦੇ, ਅੱਜ ਤੁਹਾਨੂੰ ਉਹਨਾਂ ਪਰਿਵਾਰਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਭੈਣਾਂ ਦੇ ਜਜ਼ਬੇ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀਆਂ ਭੈਣਾਂ ਆਪਣੇ ਪਤੀ ਦੀ ਕਿਸੇ ਪ੍ਰੋਬਲਮ ਤੋਂ ਬਾਅਦ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਤੁਹਾਨੂੰ ਉਸ ਵੀਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ। ਆ ਨਾਲ ਭੈਣ ਜੀ ਨੇ, ਨਾਲ ਇਹਨਾਂ ਦੇ ਫਾਦਰ ਸਾਹਿਬ ਨੇ। ਆ ਤੁਸੀਂ ਦੇਖ ਸਕਦੇ ਹੋ ਭੈਣ ਜੀ ਸਿਲਾਈ ਦਾ ਕੰਮ ਕਰਕੇ ਸਾਰੇ ਪਰਿਵਾਰ ਦਾ ਜਿਹੜਾ ਆ ਸਰਕਲ ਜਿਹੜਾ ਚਲਾ ਰਹੇ ਨੇ। ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਵੀਰ ਨੂੰ ਨਵੀਂ ਜਿਹੜੀ ਵੀਲਚੇਅਰ ਪਹਿਲਾਂ ਉਹ ਦੇਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਕੀ ਹਾਲ, ਠੀਕ ਹੋ?
ਠੀਕ ਹੈ ਵੀਰ ਜੀ, ਵਧੀਆ ਬੁਲੰਦ, ਵਾਹਿਗੁਰੂ ਦੀ ਕਿਰਪਾ ਦੇ ਨਾਲ।
ਹੌਸਲੇ ਬੁਲੰਦ ਨੇ? ਮਾੜਾ ਦੱਸੋਗੇ ਭਾਜੀ ਹੋਇਆ ਕੀ ਸੀ, ਕੀ ਘਟਨਾ ਵਾਪਰੀ ਸੀ ਜਿਹਦੇ ਕਰਕੇ ਆ ਦੌਰ ਚੋਂ ਲੰਘਣਾ ਪੈ ਰਿਹਾ?
ਸਰ, ਮੈਨੂੰ ਨਾ ਦੋ ਹਜ਼ਾਰ ਗਿਆਰਾਂ ਤੋਂ ਪ੍ਰੋਬਲਮ ਆਈ ਸੀ ਕਿਡਨੀ ਦੀ, ਤੇ ਉਸ ਵਜ੍ਹਾ ਕਰਕੇ ਮੇਰਾ ਬਲੱਡ ਜਿਹੜਾ ਉਹ ਗਾੜਾ ਹੋਣਾ ਸ਼ੁਰੂ ਹੋ ਗਿਆ, ਤੇ ਦੋ ਹਜ਼ਾਰ ਉੱਨੀ ਦੇ ਵਿੱਚ ਮੇਰੀ ਇੱਕ ਰਾਈਟ ਲੱਤ ਜਿਹੜੀ ਉਹ ਕੱਟੀ ਗਈ ਸੀ ਸੱਜੇ ਪਾਸੇ, ਕਲਾਊਡ ਬਣਨ ਦਾ ਕਰਕੇ, ਬਲੱਡ ਸੰਕੜਾ ਹੋਣ ਕਰਕੇ ਕਲਾਊਡ ਬਣ ਗਏ, ਉਹਦਾ ਕਰਕੇ ਜਿਹੜੀ ਸੱਜੀ ਲੱਤ ਕੱਟੀ ਗਈ ਸੀ।
ਅੱਛਾ ਜੀ, ਅੱਛਾ ਜੀ, ਅੱਛਾ
ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਮੇਰੀ ਦੂਸਰੀ ਲੱਤ ਦੇ ਵਿੱਚ ਕਲਾਊਡ ਬਣਨ ਕਰਕੇ ਫਿਰ ਮੇਰੀ ਦੁਬਾਰਾ ਲੱਤ ਕੱਟੀ ਗਈ ਹੈ ਦੂਜੀ।
ਅੱਛਾ, ਵਾਹਿਗੁਰੂ, ਠੀਕ ਹੈ।
ਹਾਂਜੀ, ਤੇ ਫਿਰ ਮੇਰੀ ਪਤੀ ਨੇ ਪਤਨੀ ਨੇ ਮੇਰੀ ਪਤਨੀ ਨੇ ਮੇਰੇ ਪਿਤਾ ਜੀ ਨੇ ਜੀ।
ਮੈਂ ਉਹੀ ਗੱਲ ਕਹਿਣਾ ਭਾਜੀ, ਤੁਸੀਂ ਬੜੇ ਕਿਸਮਤ ਵਾਲੇ ਹੋ ਜਿਨ੍ਹਾਂ ਨੂੰ ਇਹੋ ਜਿਹੀ ਪਤਨੀ ਮਿਲੀ ਹੈ। ਇਹਨਾਂ ਦੀ ਪਤਨੀ ਨਾਲ ਨਾਂ ਤੇ ਇੱਕ ਜੈਕਾਰਾ ਹੋਣਾ ਚਾਹੀਦਾ, ਬੋਲੇ ਸੋ ਨਿਹਾਲ।
ਸੋਨਹਾਲ, ਸਤਿ ਸ੍ਰੀ ਅਕਾਲ।
ਇਹੋ ਜਿਹੀਆਂ ਭੈਣਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਕੱਲੇ ਇਹੀ ਪਰਿਵਾਰ ਨਹੀਂ, ਅੰਦਰ ਨਿਗਾਹ ਮਾਰੋ, ਕੈਮਰਾਮੈਨ ਨੂੰ ਕਹੂੰਗਾ ਅੰਦਰ ਦਿਖਾਓ ਭੈਣਾਂ ਜਿਹੜੀਆਂ ਬੈਠੀਆਂ ਹੋਈਆਂ ਸਾਰੀਆਂ। ਇਹ ਸਾਰੀਆਂ ਭੈਣਾਂ ਜਿਹੜੀਆਂ ਆ ਇਹ ਵੀ ਲੋੜਵੰਦ ਨੇ, ਆਪਣੇ ਆਪਣੇ ਕੰਮ ਵਾਸਤੇ ਇੱਥੇ ਪਹੁੰਚੀਆਂ ਹੋਈਆਂ ਆ। ਕਿਸੇ ਨੂੰ ਸਿਲਾਈ ਮਸ਼ੀਨ ਦੀ ਲੋੜ ਆ, ਕਿਸੇ ਨੂੰ ਹੋਰ ਤਰ੍ਹਾਂ ਦੀ ਹੈਲਪ ਦੀ ਲੋੜ ਆ। ਭੈਣ ਜੀ ਫੇਸ ਆਪਣਾ ਕਵਰ ਨਾ ਕਰੋ। ਤੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਭੈਣਾਂ, ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਕਰੋ। ਅੱਜ ਇਸ ਵੀਡੀਓ ਨੂੰ ਦਿਖਾਉਣ ਦਾ ਸਾਡਾ ਮਕਸਦ ਕੀ ਹੈ ਵੀ ਸੰਗਤਾਂ ਨੂੰ ਮੋਟੀਵੇਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਾਲ ਇੱਕ ਹੋਰ ਮਹਾਨ ਰੂਹ ਜਿਹੜੀ ਹੈ ਥਿੰਦ ਸਾਹਿਬ ਪਹੁੰਚ ਚੁੱਕੇ ਆ।